ਜਿਹੜੀ ਆਹ ਝੋਟੀ ਹੈਗੀ ਤੋਕੜ ਗੱਬਣ ਚਾਰ ਮਹੀਨਿਆਂ ਦੀ
ਗੋਡੇ ਨੇ ਤਾਂ ਕਰਾਤਾ ਕੰਮ ਜੀ ਜਿਹੜਾ ਕਰਾਉਣਾ ਸੀ।
ਜੇ ਹੋਈ ਉਵੇਂ ਜੀ ਦੱਸਣੀ।
ਜੇ ਖਾਲੀ ਹੋਈ ਖਾਲੀ ਦੱਸਾਂ, ਜੇ ਗੱਬਣ ਹੋਈ ਗੱਬਣ ਦੱਸਾਂ।
ਹਾਂ
ਵੈਸੇ ਚਾਟ ਵਾਲਾ ਪਸ਼ੂ ਨਹੀਂ ਟਲਦਾ ਹੁੰਦਾ ਜੀ, ਤਾਰ ਤੂਰ ਕਰਨੀ ਲਾਂਭਾ ਨਹੀਂ ਆਉਂਦਾ।
ਹੈ ਕਰਾਂ ਫਿਰ ਬੱਚਾ ਇਹਦਾ।
ਬੱਚਾ ਦਾ ਕਿਹੜਾ ਛੱਡਣਾ, ਚਾਟ ਹੀ ਲਾਉਣਾ ਇਹਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਲੱਬੇ ਕੋਲੇ ਪਹੁੰਚੇ ਹੋਏ ਆਂਗੇ। ਬਾਈ ਲੱਬੇ ਕੋਲੇ ਨਾ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਸੋਹਣੀ ਸੁਨੱਖੀ ਝੋਟੀ ਦਿਖਾਉਣੀ ਆ ਮਿੱਤਰੋ। ਤੇ ਝੋਟੀ ਆ ਗਈ ਮਿੱਤਰੋ ਇਹ ਤੋਕੜ ਗੱਬਣ। ਇਹਦੀ ਜਾਣਕਾਰੀ ਜਿਹੜੀ ਹੈਗੀ ਮੇਨ ਰਹੂਗੀ, ਪਰ ਹਰ ਵਾਰ ਦੀ ਤਰ੍ਹਾਂ ਨਾ ਮੈਂ ਤੁਹਾਨੂੰ ਇਧਰਲੇ ਪਾਸੇ ਵੀ ਇੱਕ ਕੈਮਰਾ ਲਾ ਕੇ ਦਿਖਾ ਦੇਣਾ। ਅੱਜ ਤਰੀਕ ਹੈਗੀ ਮਿੱਤਰੋ ਪੱਚੀ ਤਰੀਕ ਤੇ ਸਮਾਂ ਹੈਗਾ ਵੀਡੀਓ ਬਣਾਉਣ ਦਾ ਅੱਠ ਵੱਜ ਕੇ ਵੀਹ ਮਿੰਟ। ਇਧਰਲੇ ਪਾਸੇ ਤੁਸੀਂ ਦੇਖ ਲਓ ਵੀ ਆਪਾਂ ਜਦੋਂ ਪਹਿਲਾਂ ਵੀਡੀਓ ਬਣਾਉਂਦੇ ਹੁੰਦੇ ਆ ਨਾ, ਜਦੋਂ ਘੱਟੋ ਘੱਟ ਦਸ ਗਿਆਰਾਂ ਵਜੇ, ਉਦੋਂ ਨੂੰ ਪਸ਼ੂ ਨਵਾਏ ਧਵਾਏ ਖੜੇ ਹੁੰਦੇ ਆ। ਤੇ ਪਰ ਹੁਣ ਜਿਹੜੀਆਂ ਹੈਗੀਆਂ ਨਾ ਇਹ ਦੇਖ ਲਓ ਤੁਸੀਂ, ਨੀਰਾ ਖਾਈ ਜਾਂਦੀਆਂ ਨੇ ਮੱਝਾਂ ਤੇ ਝੋਟੀਆਂ। ਇਹ ਚੈੱਕ ਕਰ ਲਓ ਤੁਸੀਂ। ਤੇ ਇਹਨਾਂ ਨੂੰ ਦਿਖਾਉਣ ਦਾ ਮਤਲਬ ਇਹੀ ਹੁੰਦਾ ਵੀ ਭਾਈ ਹਾਂ ਇੱਕ ਵਾਰ ਤੁਹਾਡੀ ਝਲਕ ਮਰਵਾ ਦਈਏ, ਤੁਹਾਨੂੰ ਦਿਖਾ ਦਈਏ। ਆਹ ਮੱਝ ਜਿਹੜੀ ਆ ਗਈ ਨਾ, ਆਹ ਤਕਦੀਰ ਮੱਝ ਹੈਗੀ ਜਿਹੜੀ ਕੋਟੜੇ ਮੇਲੇ ਦੇ ਵਿੱਚੋਂ ਦੁੱਧ ਚਵਾਈ ਦੇ ਵਿੱਚੋਂ ਤੀਜੇ ਨੰਬਰ ਦੇ ਉੱਤੇ ਆਈ ਸੀ ਉੱਨੀ ਕਿਲੋ ਦੁੱਧ ਦੇ ਕੇ। ਤੇ ਆਜੋ ਲੱਗੇ ਉਸ ਤੋਕੜ ਗੱਬਣ ਝੋਟੀ ਦੀ ਜਾਣਕਾਰੀ। ਬਾਕੀ ਜੇ ਤੁਹਾਨੂੰ ਝੋਟੀ ਚੰਗੀ ਲੱਗੀ ਦੱਸਿਓ ਜਰੂਰ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਲੱਬੇ ਕਿਵੇਂ ਆ?
ਠੀਕ ਠਾਕ ਜੀ, ਵਧੀਆ।
ਅੱਛਾ, ਪਹਿਲਾਂ ਦਰਸ਼ਕਾਂ ਨੂੰ ਆਪਣੇ ਪਿੰਡ ਦਾ ਐਡਰੈਸ ਦੱਸ ਦੇ ਜਿਹੜੇ ਭਰਾ ਨਵੇਂ ਦੇਖਦੇ ਆ।
ਪਿੰਡ ਆਪਣਾ ਕੋਟਲੀ ਖੁਰਦ ਜੀ, ਜ਼ਿਲ੍ਹਾ ਬਠਿੰਡਾ ਜੀ, ਨੇੜੇ ਆਪਣਾ ਮੌੜ ਮੰਡੀ ਰਹਿ ਜਾਂਦੀ ਜੀ।
ਠੀਕ ਹੈ, ਨੇੜੇ ਮੌੜ ਮੰਡੀ ਆ।
ਹਾਂਜੀ
ਅੱਛਾ ਲੱਬੇ, ਜਿਵੇਂ ਆਪਾਂ ਗੱਲ ਕਰ ਲਈਏ ਹੁਣ ਪਰਸੋਂ ਕੋਈ ਮੈਨੂੰ ਐਂ ਲੱਗਦਾ ਪਰਸੋਂ ਪਾਈ ਸੀ ਕਿ ਚੌਥੇ ਵੀ, ਤੇ ਉਹ ਝੋਟੀ ਜਿਹੜੀ ਹੈਗੀ ਵਧੀਆ ਵਿਕ ਗਈ।
ਹਾਂ, ਪਰਸੋਂ ਪਾਈ ਸੀਗੀ ਆਪਾਂ। ਉਹ ਤਾਂ ਬਸ ਆਪਾਂ ਵੀਰੇ ਇਹ ਗੱਲ ਕਹਿਣੀ ਨਹੀਂ ਹੁੰਦੀ ਹੈ ਨਾ, ਬਸ ਆਪਣਾ ਪਸ਼ੂ ਤਾਂ ਕੁਦਰਤ ਪਹਿਲੇ ਦੂਜੇ ਫੋਨ ਤੇ ਵਿਕਦੇ ਆ ਲਗਭਗ ਹੀ ਜੀ।
ਠੀਕ ਹੈ, ਠੀਕ ਆ, ਚਲੋ।
ਹਾਂਜੀ,
ਤੇ ਗਾਹਾਂ ਵਧੀਆ ਦੁੱਧ ਦੇਈ ਜਾਂਦੀ ਆ, ਕੋਈ ਮਤਲਬ ਬੰਦੇ ਨੇ ਲਾਂਭਾ ਤਾਂ ਨਹੀਂ ਦਿੱਤਾ?
ਵਧੀਆ ਦੁੱਧ ਦੇਈ ਜਾਂਦੀ ਗਾਂ, ਕੋਈ ਲਾਂਭਾ ਨਹੀਂ। ਅੱਜ ਫੋਨ ਸੁਬਾਹ ਆਇਆ ਸੀ ਬਾਈ ਦਾ, ਮਾਂ ਜੀ ਆਪਾਂ ਵੀ ਕਰਿਆ ਸੀ, ਕਹਿੰਦਾ ਵੀ ਵਧੀਆ ਦੁੱਧ ਆ, ਕੋਈ ਗਾ ਕੇਰਾ ਕਿਲੋ ਦੋ ਕਿਲੋ ਤਾਂ ਜਾ ਕੇ ਫਰਕ ਪਾਉਂਦਾ ਹੀ ਹੈ ਪਸ਼ੂ ਜੀ, ਦੇਖੋ ਹਨਾ।
ਅੱਛਾ ਠੀਕ ਹੈ, ਪਾਉਂਦੀ ਹੈ ਪਾਉਂਦੀ ਹੈ, ਠੀਕ ਆ।
ਹਾਂਜੀ
ਅੱਛਾ ਲੱਬੇ, ਜਿਵੇਂ ਹੁਣ ਤੇਰੇ ਕੋਲ ਤੋਕੜ ਗੱਭਣ ਆਹ ਝੋਟੀ ਆ ਗਈ, ਇਹ ਕਿੰਨਵੇਂ ਸੂਏ ਵਾਸਤੇ ਗੱਭਣ ਹੈ?
ਹਾਂਜੀ, ਇਹ ਜੀ ਹੁਣ ਤੀਜਾ ਸੂਆ ਸੂ ਗਈ ਅਗਲੇ ਦੱਸਣ ਮੁਤਾਬਕ ਜੀ।
ਠੀਕ ਹੈ,
ਆਪਾਂ ਕੋਈ ਇਹਦਾ ਅਗਲਾ ਕੋਈ ਜਦਾਈ ਕਰੇ ਆਪਣੇ ਨਾਲ, ਉਸ ਗੱਲ ਦਾ ਆਪਾਂ ਨੂੰ ਨਹੀਂ ਹਨਾ।
ਠੀਕ ਹੈ।
ਹਾਂ,
ਤੇ ਇਹ ਗੱਭਣ ਹੈਗੀ ਹੈ ਕਿ ਨਹੀਂ ਹੈਗੀ ਉਹ ਆਪਾਂ ਹਜੇ ਆਪਾਂ ਨੂੰ ਪਤਾ ਲੱਗੂਗਾ।
ਉਹ ਆਪਾਂ ਨੂੰ ਪਤਾ ਲੱਗੂ ਜੀ, ਆਪਾਂ ਚੈੱਕ ਨਹੀਂ ਕਰਾਈ ਤੇ ਆਪਾਂ ਤਾਂ ਅਗਲੇ ਦੇ ਹਿਸਾਬ ਤੇ ਲਈਏ ਜੀ।
ਠੀਕ ਹੈ। ਅੱਛਾ, ਇਹ ਹੁਣ ਆਪਾਂ ਤੋਕੜ ਗੱਭਣ ਜਿਹੜੀ ਹੈਗੀ ਹੈ ਵੀ ਆਪਾਂ ਕਹਿ ਨਹੀਂ ਸਕਦੇ ਹਜੇ।
ਹਾਂਜੀ, ਕਹੇ ਹਜੇ ਗੱਭਣ ਨਹੀਂ ਕਹਿ ਸਕਦੇ, ਤੋਕੜ ਤਾਂ ਹੈਗੀ ਹੈਗੀ ਆ।
ਤੇ ਇਧਰੋਂ ਡਾਕਟਰ ਸਾਹਿਬ ਵੀ ਲਿਫਾਫਾ ਹੱਥ ਦੇ ਵਿੱਚ ਜਿਹੜਾ ਫੜੀ ਬੈਠੇ ਆ। ਤੇ ਮੈਨੂੰ ਐਂ ਦੱਸ, ਇਹ ਹੁਣ ਆਪਾਂ ਇਹਦੀਆਂ ਅੱਜ ਜਿਵੇਂ ਇਹ ਧਾਰਾਂ ਦਿਖਾਵਾਂਗੇ।
ਹਾਂਜੀ, ਦਿਖਾਵਾਂਗੇ ਜੀ ਲਾਜ਼ਮੀ।
ਠੀਕ ਆ, ਹੁਣ ਤੀਜੇ ਸੂਏ ਵਾਸਤੇ ਗੱਭਣ ਆ ਗਈ ਇਹ।
ਹਾਂਜੀ, ਤੀਜੇ ਵਾਸਤੇ ਗੱਭਣ ਹੀ ਅਗਲੇ ਮਾਲਕ ਦੇ ਮੁਤਾਬਕ ਜੀ।
ਚਲੋ ਗੱਭਣ ਮਾਲਕ ਦੇ ਮੁਤਾਬਕ।
ਹਾਂਜੀ,
ਅੱਛਾ ਖੋਲ ਫਿਰ ਕਰਾਂ, ਆਪਾਂ ਤੋੜ ਕੇ ਦਿਖਾਈਏ। ਲੋ ਵੀ ਇਹ ਜਿਹੜੀ ਝੋਟੀ ਆ ਗਈ ਨਾ, ਤਾਜੀ ਦਾ ਦੁੱਧ ਬਾਅਦ ਕਿੰਨਾ ਤੇ ਹੁਣ ਦੁੱਧ ਕਿੰਨਾ, ਪਹਿਲਾਂ ਮੈਨੂੰ ਇਹ ਦੱਸ।
ਹੁਣ ਦੁੱਧ ਜੀ ਹੈ ਅੱਠ ਕਿਲੋ ਸੀਗਾ ਜੀ, ਹੁਣ ਸੱਤ ਕਿਲੋ ਦੁੱਧ ਹੈ ਜੀ ਥੱਲੇ।
ਸੱਤ ਕਿਲੋ ਦੁੱਧ ਤੇ ਮਗਰ ਬੱਚਾ, ਚਾਟ ਤੇ ਮਿਲਦੀ ਹੈ।
ਹਾਂਜੀ, ਕਿਉਂ ਕਿਰਾ ਉੱਪਰਾ ਮੰਨਦਾ ਹੀ ਮੰਨਦਾ ਬਸ, ਬੱਚਾ ਹੈ ਨਹੀਂ ਜੀ ਹੁਣ। ਚਾਰ ਤੇ ਮਿਲਦੀ ਹੈ ਦੋਨੇ ਟਾਈਮ ਜੀ, ਚਾਰ ਸਿੱਟ ਕੀ ਚੋਵਾਂਗੇ ਜੀ।
ਤੇ ਹੁਣ ਚਾਰ ਸਿੱਟ ਕੀ ਆਪਾਂ। ਠੀਕ ਹੈ, ਜੇ ਕਈ ਵਾਰੀ ਓਪਰਾ ਕਰ ਜਾਂਦਾ ਪਸ਼ੂ ਹਨਾ, ਉਹੋ ਜਿਹਾ ਦਰਸ਼ਕ ਪਹਿਲਾਂ ਹੀ ਦੱਸ ਦਈਏ ਆਪਾਂ ਵੀ, ਫਿਰ ਆਪਾਂ ਉਹੋ ਜਿਹੀ ਗੱਲਬਾਤ ਦੱਸ ਦਾਂਗੇ।
ਹਾਂਜੀ ਹਾਂਜੀ, ਦੱਸ ਦਾਂਗੇ। ਹਾਂਜੀ ਹਾਂਜੀ
ਠੀਕ ਹੈ ਨਾ। ਆ ਆ ਦੇਖ ਲਓ ਮਿੱਤਰੋ, ਫਿਕਸ ਹਵਾਨੇ ਵਾਲੀ ਹੈ, ਲੈ ਚੱਲ ਕਰਾਂ। ਸਿੰਗਲ ਹੱਡੀ ਝੋਟੀ ਆ ਜਿਹੜੀ ਆਹ ਝੋਟੀ ਆ ਗਈ ਤੋਕੜ ਗੱਬਣ, ਚਾਰ ਮਹੀਨਿਆਂ ਦੀ ਗੱਬਣ ਦੱਸਿਆ ਬਾਈ ਨੇ ਹਨਾ।
ਹਾਂਜੀ, ਬਾਕੀ ਆਪਾਂ ਕਨਫਰਮ ਕਰ ਹੀ ਲਵਾਂਗੇ ਹੁਣ ਜੀ।
ਬਾਕੀ ਕਨਫਰਮ ਕਰਵਾ ਦਾਂਗੇ। ਹਾਂ, ਇਹ ਆਹ ਦੇਖ ਲਓ, ਕੋਈ ਏਖੜ ਫੇਕੜ ਨਹੀਂ ਹੈਗਾ। ਇਹ ਆਹ ਚੈੱਕ ਕਰ ਲਓ ਹੌਲੀ ਹੌਲੀ।
ਤੇ ਲੇਵੇ ਤੋਂ ਸਾਫ ਸੁਥਰੀ ਆ ਹਨਾ।
ਲੇਵੇ ਦੀ ਸਾਫ ਸੁਥਰੀ ਜਮਾ,
ਇਹ ਆਹ ਦੇਖ ਲਓ ਥਣਾ ਥੁਣਾ ਦੀ ਕੁਆਲਿਟੀ ਮੈਂ ਤੁਹਾਨੂੰ ਦਿਖਾ ਦੇਣਾ। ਇਹ ਲਿਆ ਲੱਭਿਆ, ਇੱਧਰ ਹੀ ਲਿਆ ਕਰਾਂ, ਮੋੜ ਲਿਆ। ਲੈ ਚੱਲ ਕੋਈ ਗੱਲ ਨਹੀਂ, ਉਧਰ ਹੀ ਲੈ ਹੁਣ ਗੇੜਾ। ਇਹ ਖੜ ਜਾ ਖੜ ਜਾ ਖੜ ਜਾ ਖੜ ਜਾ। ਇਹ ਇੱਥੋਂ ਦਿਖਾ ਦਈਏ, ਲੈ ਇੱਧਰੋਂ ਵੀ ਦਿਖਾ ਦਈਏ। ਇਹ ਲੈ ਹਾਂ ਜਮਾ ਓਕੇ ਹੈ।
ਲੇਵੇ ਦਾ ਫਿਕਸ ਜੀ ਆ ਗਈ ਜੀ ਇਹ ਆਪਣੀ ਹਨਾ।
ਇਹ ਆਹ ਦੇਖ ਲਓ ਮਿੱਤਰੋ, ਥਣਾ ਥੁਣਾ ਜਾਂ ਫਲੀਆਂ ਵਰਗੇ ਥਣ ਪਏ ਹੈਗੇ।
ਹਾਂ,
ਤੇ ਲੈ ਕਰਾਂ ਲੱਭੇ, ਛੱਡ ਕਰਾਂ ਫਿਰ ਬੱਚਾ ਇਹਦਾ,
ਬੱਚਾ ਦਾ ਕਿਹੜਾ ਛੱਡਣਾ, ਚਾਟ ਹੀ ਲਾਉਣਾ ਇਹਨੂੰ।
ਚਾਟ ਹੀ ਛੱਡੇਗਾ ਮੈਨੂੰ ਪਤਾ। ਲਿਆ ਕਰਾਂ ਲੈ ਵੀ ਤੋਕੜ ਪਸ਼ੂ ਨਾ ਜਦੋਂ ਆਪਾਂ ਲੱਭਿਆ ਚੋਣੇ ਆ, ਓਪਰਾ ਬਹੁਤ ਕਰਦਾ ਹੁੰਦਾ ਨਾਲੇ ਤਾਂ।
ਹਾਂਜੀ ਹਾਂ, ਕਰ ਜਾਂਦਾ ਜੀ ਓਪਰਾ ਵੈਸੇ ਪਸ਼ੂ।
ਹੂੰ ਤੇ ਡਾਕਟਰ ਸਾਹਿਬ ਵੀ ਆਪਣੇ ਕੋਲੇ ਖੜੇ ਆ, ਲੈ ਟਾਈਮ ਨਾ ਲਵਾ,
ਬਸ ਮੰਨ ਲਿਆ ਇਹ ਬਾਲਟੀ ਦੇ ਚਾਟ
ਦੇਖਦੇ ਆ ਮਿਲਦੀ ਹੈ ਕਿ ਨਹੀਂ ਹਨਾ।
ਮਿਲੂਗੀ ਤਾਂ ਹੈਗੀ ਇਹ ਤਾਂ।
ਹਾਂ ਉਹ ਨਹੀਂ ਮੇਰੇ ਕਰਕੇ ਓਪਰਾ ਕਰ ਸਕਦਾ ਕਈ ਵਾਰੀ ਪਸ਼ੂ।
ਆਏ ਤਾਂ ਚਲੋ ਕਈ ਵਾਰੀ ਜਾਨਵਰ ਕਰ ਹੀ ਜਾਂਦਾ ਜੀ ਅਜੇ ਤੋਕੜਾ।
ਵੀਡੀਓ ਚੱਲੀ ਜਾਂਦੀ ਆ, ਆ ਜਾ ਕਰਾਂ ਛੇਤੀ ਛੇਤੀ।
ਬਾਕੀ ਆਈ ਆਪਣੇ ਕੋਲੇ ਕੱਲ ਹੀ ਹੈ ਜੀ ਇਹ।
ਅੱਛਾ ਮੈਂ ਵੀਡੀਓ ਜਾਣ ਕੇ ਬੰਦ ਨਹੀਂ ਕੀਤੀ,
ਹਾਂ, ਐਵੇਂ ਕੋਈ ਆਪਣੇ ਕੋਲ ਦੋ ਦਿਨ ਨਹੀਂ ਹੋਏ, ਤਿੰਨ ਨਹੀਂ ਹੋਏ, ਕੱਲ ਆਈ ਆਪਣੇ ਕੋਲ ਤਾਂ।
ਕੱਲ੍ਹ ਹੀ ਆਈ ਹੈ।
ਹਾਂਜੀ,
ਲੈ ਵੀ ਮਿਲੂਗੀ ਝੋਟੀ ਤੇਰੀ, ਇਹ ਕਨਫਰਮ ਆ।
ਵੈਸੇ ਚਾਟ ਵਾਲਾ ਪਸ਼ੂ ਨਹੀਂ ਟਲਦਾ ਹੁੰਦਾ ਜੀ, ਉਹ ਇੱਕ ਦਾ ਡੰਗ ਕਰ ਜੇ ਕਰ ਜੇ, ਪਰ ਉਹ ਚਾਟ ਵਾਲਾ ਪਸ਼ੂ ਇਹ ਨਹੀਂ ਵੀ ਦੁੱਧ ਚਲੇ ਜਾਊਗਾ।
ਹੂੰ ਠੀਕ ਹੈ, ਸਹੀ ਗੱਲ ਹੈ। ਸੈੱਟ ਕਰਾਂ ਫਿਰ।
ਹਾਂ,
ਲੈ ਵੀ ਆਹ ਦੇਖ ਲਓ ਕਰਾਂ, ਕੱਲ੍ਹ ਹੀ ਆਈ ਹੈ ਤੇਰੇ ਕੋਲੇ।
ਕੱਲ ਆਈ ਜੀ ਆਪਣੇ ਕੋਲੇ ਗਿਆਰਾਂ ਵਜੇ ਦਿਨੇ।
ਅੱਛਾ
ਹਾਂਜੀ,
ਲਾ ਲੈਣ ਦੇ ਕਰਾਂ, ਸਾਰਾ ਸਿੱਟ ਕੇ ਪਾਸੇ ਹੋ ਜੂ ਜੀ, ਕੋਈ ਗੱਲ ਨਹੀਂ।
ਨਾ ਖੜਨਾ ਪਊ ਮੂਹਰੇ ਤਾਂ।
ਖੜਨਾ ਪਊ, ਚੱਲ ਕੋਈ ਗੱਲ ਨਹੀਂ ਫਿਰ।
ਹੂੰ,
ਐਂ ਨਾ ਇਹ ਮੈਂ ਅੱਜ ਦੇਖੀ ਉਹ ਲੰਮੀ ਬਣ ਜੇ ਭਲਾ ਵੀਡੀਓ, ਪਰ ਦੇਖ ਤਾਂ ਲੱਗੇ ਤਜਰਬਾ ਹੈਂ।
ਚੱਲੀ ਜਾਣਦੇ ਹੋਰ, ਸਹੀ ਗੱਲ ਹੈ ਜੀ। ਸਾਰਾ ਲੈ ਪਤਾ ਲੱਗ ਜੂ ਅਗਲੇ ਨੂੰ, ਨਾ ਐ ਪਤਾ ਲੱਗ ਜੂ ਪਾਣੀ ਪਾ ਕੇ ਤੋਲਦੇ ਕਿ ਕਿਵੇਂ ਤੋਲਦੇ ਆ।
ਹਾਂ ਨਹੀਂ ਨਹੀਂ ਉਹ ਤਾਂ ਮੇਰੀ ਜ਼ਿੰਮੇਵਾਰੀ ਹੈ, ਮੈਂ ਦੇਖ ਜ਼ਿਆਦਾ ਲੰਮੀ ਨਹੀਂ ਕਰ ਸਕਦੇ ਹੁੰਦੇ ਵੀਡੀਓ, ਉਹਦੀ ਗਰੰਟੀ ਤਾਂ ਮੇਰੀ ਰਹੂਗੀ।
ਹਾਂਜੀ ਹਾਂਜੀ
ਠੀਕ ਹੈ, ਕਿਉਂਕਿ ਕੱਲਾ ਪਸ਼ੂ ਨਹੀਂ ਚੈਨਲ ਵੀ ਵਿਕਦਾ ਹੈਂ।
ਹਾਂਜੀ, ਵਿਕਦਾ ਜੀ, ਵਿਕਦਾ ਵਿਕਦਾ ਜੀ।
ਇਹ
ਆਪਾਂ ਪਹਿਲਾਂ ਵੀ ਤੁਹਾਨੂੰ ਕਹਿ ਕੇ ਹਟੇ ਜੀ, ਐਵੇਂ ਆਪਾਂ ਪੋਸਟਾਂ ਪਾਈ ਜਾਗੇ ਜਾਂ ਤੁਹਾਨੂੰ ਆਪਾਂ ਕਹੀ ਜਾਗੇ ਸਾਡੀ ਪੋਸਟ ਪਾਓ ਹਨਾ, ਫੋਨ ਤੇ ਆਪਣੇ ਵੀ ਦੂਜਾ ਤੀਜਾ ਫੋਨ ਬਸ ਪੱਕਾ ਵਿਕ ਹੀ ਜਾਣਾ ਪਸ਼ੂ ਜੀ ਆਪਣਾ।
ਹਾਂ ਠੀਕ ਹੈ ਗੱਲ, ਬਾਕੀ ਵਿਸ਼ਵਾਸ ਦੀ ਗੱਲ।
ਹਾਂਜੀ, ਵਿਸ਼ਵਾਸ ਦੀ ਗੱਲ ਹੈ ਜੀ, ਮੇਨ ਗੱਲ ਇਹ ਵੀ ਹੁੰਦੀ ਹੈ।
ਹੂੰ
ਬਾਕੀ ਪਸ਼ੂ ਵੀ ਚੰਗੇ ਹੀ ਹੁੰਦੇ ਜੀ, ਆਪਾਂ ਐਵੇਂ ਆਪਦੀ ਚੀਜ਼ ਹਰੇਕ ਨੂੰ ਚੰਗੀ ਲੱਗਦੀ ਹੈ।
ਸਹੀ ਗੱਲ ਹੈ।
ਹਾਂ,
ਮਗਰਲੇ ਚੋਂ ਮਾਰ ਲਾ ਧਾਰ, ਨੇੜੇ ਕਰ ਲਾ ਮਾੜੀ ਜਿਹੀ ਬਾਲਟੀ।
ਇਹ ਕਿੱਥੋਂ ਆਈ ਹੈਗੀ?
ਇਹ ਆਪਣੀ ਲੁਧਿਆਣਾ ਸਾਈਡ ਤੋਂ ਆਈ ਹੈ, ਸਾਹਨੇਵਾਲ ਪਿੰਡ ਕੋਲੇ ਪਿੰਡ ਆ ਕੋਈ।
ਅੱਛਾ ਠੀਕ ਹੈ, ਉਹ ਵੀ ਕੰਮ ਹੈ ਨਹੀਂ ਅੱਜ ਵੀ ਆਪਾਂ ਇਹ ਵੀ ਕਹਿੰਦੇ ਵੀ ਹਰਿਆਣੇ ਚੋਂ ਆਈ ਹੋਈ ਹੈ ਹਨਾ।
ਹਾਂਜੀ ਹਾਂਜੀ, ਉਤਰਿਆ ਹੀ ਜੀ ਜਮਾਂ ਐਸਾ ਦੇਖੋ।
ਉੱਤਰੇ ਹੀ ਝੋਟੀ ਤਾਂ ਤੇਰੀ।
ਹਾਂਜੀ,
ਹਾਂ ਲੈ ਆਹ ਦੇਖ ਲਓ ਮਿੱਤਰੋ, ਚਾਟ ਤੇ ਮਿਲਦੀ ਹੈ, ਤੁਹਾਡੇ ਸਾਹਮਣੇ ਆ। ਇਹ ਪਸਮਾ ਪਸੂ ਮੈਨੂੰ ਆਏ, ਮੈਂ ਕਿਹਾ ਕੋਲੇ ਤੂੰ ਤਾਂ ਬਾਲਟੀ 'ਚ ਮਾਰਨਾ ਧਾਰਾਂ, ਧਾਰਾਂ ਤਾਂ ਇੱਥੋਂ ਹੀ ਚੱਕ ਹੋ ਜਾਣਗੀਆਂ। ਮੈਂ ਨੇੜੇ ਕਰ ਦਿੰਦਾ, ਜ਼ੂਮ ਕਰ ਦਿੰਦਾ। ਤੇ ਹੈਂ
ਧਾਰ ਧੂਰ ਕੰਨੀਓ ਲਾਂਭਾ ਨਹੀਂ ਆਉਂਦਾ ਜੀ, ਧਾਰ ਧੂਰ ਕੰਨੀਓ ਲਾਂਭਾ ਨਹੀਂ ਆਉਂਦਾ।
ਥਣਾ ਥੁਣਾ ਦੀ ਜਮਾਂ ਐਨ ਇੱਕ ਨੰਬਰ ਚ ਪਾਈ ਹੈ।
ਜਮਾ ਇੱਕ ਨੰਬਰ ਚਵਾਈ ਆ, ਪੋਲੀ ਚਵਾਈ ਹੈ ਜਮਾ।
ਇਹ ਆਹ ਦੇਖ ਲਓ ਮਿੱਤਰੋ, ਮੈਂ ਤਾਂ ਉੱਠ ਕੇ ਖੜਾ ਹੋ ਹੀ ਗਿਆ। ਮਾੜੀ ਬਾਲਟੀ ਨੂੰ ਹੱਥ ਰੱਖੀ, ਲੈ ਚੋਦੇ ਫਿਰ ਕਰਾਂ ਸਾਰਾ ਹੀ। ਲੈ ਮੈਂ ਕੇਰਾਂ ਵੀਡੀਓ ਬੰਦ ਕਰਦਾ।
ਕਰ ਦਿਓ ਜੀ।
ਮੈਂ ਤਾਂ ਵੀਡੀਓ ਬੰਦ ਕਰੀ ਸੀਗੀ, ਪਰ ਆਹ ਦੇਖ ਲਓ ਇਹਨੇ ਤਾਂ ਛੱਪੜ ਲਾਤਾ ਮਿੱਤਰੋ। ਯਾਰ ਆਹ ਕੰਮ ਕਿਵੇਂ ਕਰ ਗਿਆ ਤੂੰ? ਗੋਡਾ ਹੁਣ ਵੀ ਤੇ ਤਰੀ ਬੈਠਾ ਤੂੰ ਫਿਰ।
ਗੋਡੇ ਨੇ ਤਾਂ ਕਰਾਤਾ ਕੰਮ ਜੀ ਜਿਹੜਾ ਕਰਾਉਣਾ ਸੀ।
ਹੁਣ ਅਗਲਾ ਮੰਨੇ ਚਾਹੇ ਨਾ ਮੰਨੇ, ਕੰਮ ਜਮਾ ਆਪਾਂ ਤਾਂ ਸਾਹਮਣੇ ਦਿਖਾਤਾ। ਆ ਹੁਣ ਇੰਨਾ ਮੈਨੂੰ ਐ ਤਾਂ ਛੱਪੜ ਲਾਤਾ ਜਿਹੜਾ, ਹੁਣ ਤੂੰ ਇਹ ਕਿਵੇਂ ਹਿਸਾਬ ਚ ਆਊ ਆਪਣੇ ਗੱਲ
ਇਹਦਾ ਅਗਲਾ ਚੋ ਕੇ ਲੈ ਲੈ ਦੋ ਟਾਈਮ ਜੀ।
ਹਨਾ, ਚੋ ਕੇ ਲੈ ਜੇ ਅਗਲਾ।
ਹੂੰ
ਅੱਜ ਕੰਮ ਮਿੱਤਰੋ ਗੱਲ ਗਲ ਗਈ। ਇਹ ਚਵਾਈ ਜਿਹੜੀ ਹੋਈ ਸੀ ਇਹਦੀ ਕੱਲ ਹੱਥ ਨੇ ਕਿੰਨੇ ਵਜੇ ਹੋਈ ਸੀ? ਸਾਢੇ ਪੰਜ ਕਿ ਛੇ?
ਇਹ ਸਾਢੇ ਪੰਜ ਜੀ।
ਸਾਢੇ ਪੰਜ, ਠੀਕ ਆ।
ਹਾਂਜੀ,
ਹੁਣ ਤਾਂ ਚਲੋ ਅੱਠ ਸਵਾ ਅੱਠ ਹੋਈ ਪਈ ਆ ਹਨਾ। ਆਹ ਦੁੱਧ ਹੀ ਡੋਲਤਾ ਤੈਂ। ਚੱਲ ਕੋਈ ਗੱਲ ਨਹੀਂ, ਹੁਣ ਆਪਾਂ ਤੋਲਾ ਤਲਾਈ ਛੱਡਦੇ, ਆਪਾਂ ਖਾਲੀ ਕਰਤੀ ਇੱਕ ਟਾਈਮ। ਮਿੱਤਰੋ ਤੁਸੀਂ ਵੀਡੀਓ ਤੇ ਨਾ ਜਿਹੜੀ ਹੈਗੀ ਆ ਉਹ ਖਾਲੀ ਕਰ ਲਿਓ ਭਲਾ। ਤੇ ਦੁੱਧ ਜਿਹੜਾ ਤੁਹਾਨੂੰ ਛੇ ਸੱਤ ਕਿਲੋ, ਸੱਤ ਕਿਲੋ ਕਿ ਛੇ ਕਿਲੋ?
ਸੱਤ ਕਿਲੋ ਜੀ।
ਸੱਤ ਕਿਲੋ।
ਹਾਂਜੀ, ਸੱਤ ਤੋਂ ਮਾਰਦੀ ਨਹੀਂ ਜੀ, ਦੋ ਚਾਰ ਦਿਨ ਖੜੀ ਰਹੀ ਆਪਣੇ ਕੋਲੇ, ਆਪਾਂ ਵਧਾ ਵੀ ਦੇਵਾਂਗੇ।
ਚਲੋ ਕੋਈ ਗੱਲ ਨਹੀਂ, ਠੀਕ ਹੈ।
ਇੰਨਾ ਕਿ ਆਪਾਂ ਨੂੰ ਚਲੋ ਆਪਦੀ ਸੇਵਾ ਤੇ ਮਾਣ ਹੈ।
ਹਜੇ ਤਾਂ ਜੀ ਜੂ ਦਾ ਵੀ ਉਪਰਾ ਵੀ ਕਰਦੀ ਹੈ।
ਕਰਦੀ ਹੈ ਜੀ, ਕਰਦੀ ਹੈ।
ਚੱਲ ਕੋਈ ਗੱਲ ਨਹੀਂ, ਲੱਭਿਆ
ਢਾਈ ਕਿਲੋ ਤਾਂ ਹੁਣ ਵੀ ਹੈਗਾ ਹੀ ਇਸ ਟਾਈਮ ਜੀ ਆਪਣਾ ਡੋਲਣ ਤੋਂ ਬਾਅਦ ਵੀ।
ਹੈਗਾ।
ਹਾਂਜੀ,
ਲੈ ਕਰ ਡਾਕਟਰ ਨੂੰ ਵੀ ਕਾਹਲ ਆ ਗਈ, ਖੜਾ ਹੋ ਕਰਾ। ਤੂੰ ਤਾਂ ਕਰਤਾ ਉਹੀ ਕੰਮ। ਉਰੇ ਦਾ ਹੀ ਦੁੱਧ
ਲਓ ਜੀ, ਦੋ ਤੋਂ ਪਲੱਸ ਪਲੱਸ ਦੁੱਧ ਆ ਜੀ ਇਹ, ਦੋ ਤੋਂ ਪਲੱਸ ਹੀ ਨਿਕਲੂਗਾ ਜੀ, ਥੱਲੇ ਨਹੀਂ ਰਹਿੰਦਾ, ਪਲੱਸ ਪਲੱਸ
ਦੋ ਕਿਲੋ ਤਾਂ ਖਰ ਹੈਗਾ ਖੁੱਲਾ ਹੈ। ਸਹੀ ਗੱਲ। ਡਾਕਟਰ ਸਾਹਿਬ ਆਇਓ ਕਰਾਂ ਮਾੜਾ ਜਿਹਾ, ਛੇਤੀ ਕਰਾਂ। ਜਾਣਾ ਤਾਂ ਤੁਸੀਂ ਹੈਗਾ ਪਰ ਕੋਈ ਗੱਲ ਨਹੀਂ।
ਕੱਚੇ ਚ ਕਰ ਲੈ ਇਹਨੂੰ।
ਡਾਕਟਰ ਸਾਹਿਬ ਕੱਚੇ ਤੋਂ ਕਰਾਓ ਕਰਾਂ ਇਹਨੂੰ।
ਕੱਚੇ 'ਚ ਕਰ ਦੇ।
ਲੈ ਵੀ ਆਹ ਦੇਖ ਲਓ, ਹੁਣ ਚੈੱਕ ਪਾਸ ਜਿਹੜੀ ਹੈਗੀ ਆਪਾਂ ਉਹ ਤੁਹਾਡੇ ਸਾਹਮਣੇ ਹੀ ਕਰਵਾ ਦਾਂਗੇ।
ਇਹ ਲਿਆ ਵੀ ਕਰਾਂ ਡਾਕਟਰ ਸਾਹਿਬ।
ਹਾਂਜੀ।
ਲੈ ਵੀ ਗੱਲ ਸੁਣੋ, ਆਪਾਂ ਨੂੰ ਗੱਲ ਦੇਣੀ ਨਾ ਆਵੇ।
ਨਹੀਂ ਨਹੀਂ ਵੀਰੇ, ਦੇਣੀ ਨਹੀਂ, ਆਪਾਂ ਸਹੀ ਗੱਲ ਕਵਾਂਗੇ।
ਹਾਂ, ਜਿਵੇਂ ਜੇ ਹੋਈ ਉਵੇਂ ਜੀ ਦੱਸਣੀ।
ਜੇ ਖਾਲੀ ਹੋਈ ਖਾਲੀ ਦੱਸਾਂ, ਜੇ ਗੱਬਣ ਹੋਈ ਗੱਬਣ ਦੱਸਾਂ।
ਹਾਂ, ਲੈ ਵੀ ਆਹ ਦੇਖ ਲਓ ਲੱਬੇ ਦੇ, ਅੱਜ ਆਪਾਂ ਹੁਣ ਚਵਾਈ ਵੀ ਕਰਕੇ ਦਿਖਾਤੀ। ਚਲੋ ਹਨਾ, ਚਵਾਈ ਵਾਲੀ ਗੱਲ ਤਾਂ ਆਪਾਂ ਛੱਡੋ, ਵੀ ਚੈੱਕ ਪਾਸ ਜਿਹੜੀ ਹੈਗੀ ਤੁਹਾਡੇ ਸਾਹਮਣੇ ਕਰਾ ਦਾਂਗੇ।
ਹਾਂਜੀ,
ਉਹ ਯਾਰ ਨਰਮ ਐ, ਮੱਝ ਖੜਦੀ ਨਹੀਂ ਹੁੰਦੀ ਹਨਾ ਡਾਕਟਰ ਸਾਹਿਬ?
ਮੈਂ ਤਾਂ ਜਮਾ ਓਕੇ ਰਿਪੋਰਟ ਆਈ
ਨਹੀਂ ਖੜਦੀ ਨਹੀਂ ਹੁੰਦੀ, ਸਹੀ ਗੱਲ, ਨਰਮ ਹੈ।
ਹੈਂ? ਅੱਛਾ ਲੱਬੇ, ਮੈਨੂੰ ਇਹਦੇ ਤਾਜੀ ਦਾ ਕਿੰਨਾ ਕੁ ਦਿੱਤਾ ਦੁੱਧ? ਉੱਚੀ ਬੋਲੀ ਮਾੜਾ ਜਿਹਾ, ਮੈਂ ਇੱਕ ਡਾਕਟਰ ਦੇ ਲੱਗਿਆ।
ਤਾਜੀ ਦਾ ਦੁੱਧ ਬਈ ਅਗਲੇ ਦੇ ਦੱਸਣ ਮੁਤਾਬਕ ਆਪਾਂ ਅਗਲੇ ਨਾਲ ਗੱਲ ਵੀ ਕਰਾ ਦੇਂਗੇ।
ਠੀਕ ਹੈ,
ਆਪਾਂ ਕੋਲ ਨੰਬਰ ਵਗੈਰਾ ਐਡਰੈਸ ਵਗੈਰਾ ਸਾਰਾ ਹੈਗਾ, ਉਹਨਾਂ ਦੇ ਮੁਤਾਬਕ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤੇ ਨੇ ਜੀ।
ਤਾਜੀ ਨੇ।
ਹਾਂਜੀ, ਤਾਜੀ।
ਠੀਕ ਹੈ,
ਉਹ ਬੰਦੇ ਦਾ ਡੈਰੀ ਦਾ ਕੰਮ ਹੈ ਜੀ, ਤੋਕਣਾ ਉਹ ਵੇਚ ਦਿੰਦਾ ਤੇ ਸੱਜਰਾ ਪਾ ਲੈਂਦਾ ਜੀ।
ਹਾਂ
ਚਾਰ ਕੁ ਮਹੀਨੇ ਬਾਅਦ ਇਹ ਆ, ਜਦੋਂ ਤਿੰਨ ਸਾਢੇ ਤਿੰਨ ਮਹੀਨੇ ਚ ਗੱਭਣ ਹੋ ਜਾਂਦੀ ਹੈ ਪਸ਼ੂ ਤੇ ਉਹਨੇ ਸੇਲ ਕਰ ਦੇਣਾ, ਸੱਜਰ ਪਾ ਲੈਣੀ ਹੈ।
ਠੀਕ ਹੈ। ਅੱਛਾ, ਹਾਂ ਠੀਕ ਹੈ। ਬਾਕੀ ਉਹ ਸਿੱਧਾ ਨੰਬਰ ਦੇ ਦਾਂਗੇ ਆਪਾਂ ਬਾਈ ਦਾ।
ਨੰਬਰ ਦੇ ਦੇਂਗੇ ਜੀ ਆਪਾਂ, ਜੇ ਕੋਈ ਵੀਰ ਭਰਾ ਕਨਫਰਮ ਕਰਨਾ ਚਾਹੁੰਦਾ ਹਨਾ।
ਚਲੋ ਠੀਕ ਹੈ। ਮੈਂ ਵੀਡੀਓ ਬੰਦ ਨਹੀਂ ਕਰਦਾ ਡਾਕਟਰ ਸਾਹਿਬ ਕਿਤੇ।
ਨਾ ਕਰੀਂ ਵੀਰੇ, ਕੋਈ ਗੱਲ ਨਹੀਂ
ਹਾਂ, ਸਾਡੀਆਂ ਤਾਂ ਕਲੋਲਾਂ ਹੀ ਹੁੰਦੀਆਂ, ਅੱਜ ਤੂੰ ਅੜ ਗਿਆ ਸਾਡੀਆਂ ਕਲੋਲਾਂ 'ਚ ਹੈਂ।
ਆਪਣੀਆਂ ਕਲੋਲਾਂ 'ਚ ਵੀ ਸੱਚਾਈ ਹੁੰਦੀ ਹੈ ਰਮਨਦੀਪ।
ਹਾਂ ਨਹੀਂ, ਕੰਮ ਸੱਚਾ ਸੁੱਚਾ ਕਰੋ। ਡਾਕਟਰ ਸਾਹਿਬ ਤੁਹਾਡਾ ਕਿਵੇਂ ਡਾਕਟਰੀ ਦਾ ਕੰਮ ਹੈ ਕਿਉਂਕਿ ਨਾਲ ਕੁਝ ਹੋਰ ਵੀ ਹੈ? ਮੇਰੇ ਕੰਨੀ ਮੂੰਹ ਕਰੋ।
ਵੀਰੇ, ਆਪਣਾ ਮੈਡੀਕਲ ਹੈ, ਇਹ ਤਾਂ ਸ਼ੌਂਕ ਹੀ ਹੈ, ਕੋਈ ਆਪਾਂ ਫੀਸ ਨਹੀਂ ਚਾਰਜ ਕਰਦੇ, ਸ਼ੌਂਕ ਹੀ ਹੈ ਬਸ।
ਅੱਛਾ ਅੱਛਾ, ਠੀਕ ਹੈ। ਤੇ ਮੈਡੀਕਲ ਹੈਗਾ ਤੁਹਾਡਾ? ਤੇ ਤੁਹਾਡਾ ਪਿੰਡ ਕਿਹੜਾ ਹੈਗਾ?
ਹਾਂ, ਪਿੰਡ ਮੇਰਾ ਹੁਣ ਤਾਂ ਵੈਸੇ ਮੈਂ ਕੋਟਲੀ ਰਹਿੰਦਾ, ਪਿੰਡ ਮੇਰਾ ਕਾਲਿਆਂ ਵਾਲੀ ਹੈ, ਠੀਕ ਹੈ ਗੱਲ, ਤੇ ਕੁੱਬਿਆਂ ਵਾਲੀ ਸੜਕ ਦੇ ਉੱਤੇ ਆਪਣਾ ਮੈਡੀਕਲ ਹੈ।
ਠੀਕ ਹੈ ਠੀਕ ਹੈ ਠੀਕ ਹੈ।
ਗੱਬਣ ਹੈ ਬਾਈ ਮੱਝ, ਗੱਬਣ ਹੈ ਜੀ, ਜਮਾ ਗਰੰਟੀ।
ਗੱਭਣ ਗਰੰਟੀ ਹੈ? ਥਾਪੀ ਮਾਰਦੇ ਫਿਰ ਇਹ ਆ ਚੱਕ ਲੈ ਵੀ। ਕਿੰਨੇ ਕੁ ਮੈਨੂੰ ਐ ਦੱਸ ਦਿਓ ਡਾਕਟਰ ਸਾਹਿਬ ਵੀ ਕਿੰਨੇ ਕੁ ਮਹੀਨਿਆਂ ਦੀ ਗੱਭਣ ਲੱਗਦੀ ਤੁਹਾਨੂੰ?
ਚਾਰ ਤੋਂ ਪੰਜ ਦਸ ਦਿਨ ਘੱਟ ਹੋ ਸਕਦੀ ਹੈ ਇੱਥੇ ਜੇ ਗੱਬਣ ਹੈ, ਚਾਰ ਕਦੇ ਇੱਟੇ ਪਿੱਟੇ ਬਸ।
ਹਾਂ ਵੀ ਚਾਰ ਕਦੇ ਚਾਰ ਕਦੇ ਇੱਟੇ ਪੇਟੇ ਆ।
ਹਾਂਜੀ
ਠੀਕ ਆ। ਲਓ ਵੀ ਮਿੱਤਰੋ, ਆਹ ਦੇਖ ਲਓ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਆਹ ਤੁਹਾਡੇ ਵਾਸਤੇ ਆਪਾਂ ਜਮਾਂ ਐਨ ਤੋਕੜ ਗੱਬਣ।
ਠੀਕ ਹੈ,
ਠੀਕ ਹੈ। ਤੇ ਡਾਕਟਰ ਸਾਹਿਬ ਫਿਰ ਜਿਹੜਾ ਉਹ ਕਾਰਤੂਸ ਵੀ ਚੱਕ ਲਿਓ ਜਿਹੜਾ ਤੁਹਾਡਾ।
ਹਾਂਜੀ ਹਾਂਜੀ, ਟੀਕਾ ਲਾਉਣਾ।
ਆਹ ਦੇਖ ਲਓ ਮਿੱਤਰੋ, ਜਿਹੜੀ ਸਾਰੀ ਜਿਹੜੀ ਹੈਗੀ ਆ ਪ੍ਰਕਿਰਿਆ ਨਾਲ ਦੀ ਨਾਲ ਕਰਤੀ। ਲੱਬੇ ਵਧਾਈਆਂ।
ਆਪਾਂ ਤਾਂ ਆਪਾਂ ਤਾਂ ਰਮਨਦੀਪ ਚੈੱਕ ਨਹੀਂ ਕਰਾਈ ਸੀ ਇਹ,
ਮੈਂ ਮੈਂ ਇੱਕ ਮੈਂ ਇੱਕ ਉਧਰ ਆ ਜਾਓ ਕਰਾਂ।
ਆਪਾਂ ਤਾਂ ਮਹਾਂ ਚੈੱਕ ਕਰਾ ਕੇ ਲਈ ਸੀ, ਆਪਾਂ ਅਗਲੀ ਤਸੱਲੀ ਤੇ ਲਈ ਸੀ ਇਹ।
ਠੀਕ ਹੈ,
ਆਪਣੀ ਤਾਂ ਹੁਣ ਕਨਫਰਮ ਹੋਈ ਹੈ ਜੀ।
ਆਪਣੀ ਕਨਫਰਮ ਹੁਣ ਹੋਈ ਹੈ।
ਹਾਂ, ਤੁਹਾਡੇ ਸਾਹਮਣੇ ਪਹਿਲਾਂ ਆਪਣੇ ਕੋਲ ਗਾਹਕ ਆਏ ਸੀ, ਦੇਖੋ ਆਪਾਂ ਉਹਨਾਂ ਨੂੰ ਕਿਹਾ ਵੀ ਭਾਈ ਸਾਡੀ ਹਜੇ ਕੋਈ ਗਾਰੰਟੀ ਨਹੀਂ ਗੱਭਣ ਦੀ, ਹਨਾ।
ਸਹੀ ਗੱਲ ਹੈ।
ਹਾਂ
ਬਾਕੀ ਹੁਣ ਠੰਡਾ ਟੀਕਾ ਲਾ ਦੋਗੇ?
ਹਾਂ, ਹੁਣ ਚਲੋ ਲਾ ਦੇਂਗੇ ਹਨਾ, ਇੱਕ ਤਾਂ ਉੱਪਰੇ ਥਾਂ ਆਈ ਆ।
ਸਹੀ ਗੱਲ ਹੈ।
ਹਾਂਜੀ,
ਨਹੀਂ ਜਿਹੜੀ ਹੈਗੀ ਹੈ ਨਾ ਕੁਆਲਿਟੀ ਹੈ ਜਿਹੜੀ ਮੱਝ ਦੀ, ਉਹ ਆਪਾਂ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ ਤੁਹਾਨੂੰ।
ਤੁਸੀਂ ਦੇਖ ਲਓ ਰੰਗ ਦੇਖ ਲਓ, ਜਾਮਣ ਵਰਗਾ ਜੀ, ਪੂਛ 'ਚ ਵੀ ਕੋਈ ਮੇਰੇ ਹਿਸਾਬ ਨਾਲ ਤੋੜੇ ਵਾਲੇ ਹੋਣਗੇ।
ਹਾਂ ਇਹ ਆਹ ਦੇਖ ਲਓ, ਆਹ ਦੇਖ ਲਓ। ਲੈ ਹੁਣ ਥਣਾ ਥੁਣਾ ਦੀ ਕੋਲੇ ਆਪਾਂ ਫੇਰ ਦਿਖਾਤੀ ਤੁਹਾਨੂੰ।
ਦੁੱਧ ਦਾ ਚਲੋ ਮੇਰੀ ਗਲਤੀ ਉਹਨਾਂ ਕਰਕੇ ਡੁੱਲ ਗਿਆ ਅੱਜ।
ਹਾਂ ਇਹ ਲੈ ਵੀ ਆਹ ਦੇਖ ਲਓ, ਥਣਾ ਥੁਣਾ ਦੀ ਕੁਆਲਿਟੀ ਜਮਾ ਓਕੇ ਆ। ਬਾਕੀ ਤੁਸੀਂ ਕੋਲੇ ਆਓਗੇ ਤਸੱਲੀ ਕਰੋਗੇ। ਲਾਓ ਜੀ ਡਾਕਟਰ ਸਾਹਿਬ ਫਿਰ ਟੀਕਾ ਲਾਓ ਕਰਾਂ ਲੱਬੇ ਦੇ
ਲੈ ਵੀ ਲੱਭਿਆ,
ਹੋ ਨੇੜੇ ਵੀ।
ਨਰਮਾ ਮੈਂ।
ਬਸ ਪੁੱਤ, ਬਸ ਬਸ ਬਸ।
ਠੀਕ ਹੈ,
ਓਕੇ ਰਿਪੋਰਟ ਆਈ।
ਪਾਤੀ ਪੱਕੇ ਰਾ।
ਓਕੇ ਓਕੇ ਜਮ ਓਕੇ ਜੀ।
ਚਲੋ ਧੰਨਵਾਦ ਡਾਕਟਰ ਸਾਹਿਬ ਤੁਹਾਡਾ। ਅੱਛਾ ਲੱਭੇ, ਹੁਣ ਜੇ ਇਹਦੇ ਰੇਟ ਦੀ ਆਪਾਂ ਗੱਲ ਕਰ ਲਈਏ, ਰੇਟ ਦੱਸ ਦੇ ਤੇ ਕਿਹੜੇ ਮਹੀਨੇ ਚ ਆਉਣੀ ਆ? ਅੱਗ ਚ ਆਊ ਮੈਨੂੰ ਮੇਰੇ ਹਿਸਾਬ ਚ ਤਾਂ ਹੁਣ ਇਹ
ਇਹ ਮੂਰੇ ਬਈ ਮਈ ਮਹੀਨੇ ਚ ਆਉਣੀ ਆ ਆਪਣੀ।
ਮਈ ਮਹੀਨੇ ਚ।
ਹਾਂ, ਜਦੋਂ ਜਿਹੜਾ ਆਪਾਂ ਕਹਿ ਦਈਏ ਵੀ ਜੇ ਵਿਸਾਖ ਦੇ ਹਾੜ ਜੇ ਦੇ ਵਿੱਚ ਹੀ।
ਠੀਕ ਹੈ, ਵਿਸਾਖ ਤੇ ਹਾੜ,
ਹਾਂਜੀ, ਵਿਸਾਖ ਉਤਰਦਾ ਹੋਊ ਜੀ, ਹਾੜ ਚੜਦਾ ਹੋਊ, ਬਸ ਉਹ ਸਿਸਟਮ ਜਿਹਾ ਰਹੂ। ਇਹ
ਤੇ ਉਦੋਂ ਦੁੱਧ ਦੀ ਵੀ ਪੂਰੀ ਤੁੱਛ ਹੁੰਦੀ ਹੈ ਹਨਾ।
ਪੂਰੀ ਤੋਸੀ ਜੀ। ਹਾਂਜੀ,
ਤੇ ਰੇਟ ਦੱਸ ਦੇ ਟਾਟਾ ਬਾਟਾ ਬਸ, ਜਿਹੜਾ ਲੱਖੋਂ ਬਾਹਰ ਵਾਲਾ ਕੰਮ ਨਾ ਕਰਦੀ ਕਿਤੇ।
ਰੇਟ ਇਹਦਾ ਦੇਖੋ, ਆਪਾਂ ਜਮਾ ਕੋਈ ਉਹ ਨਹੀਂ ਕਿਸੇ ਦੇ ਕੋਈ ਐ ਨਹੀਂ ਵੀ ਐਵੇਂ ਵਾਧੂ ਰੁਪਏ ਮੰਗ ਲਾਂਗੇ ਇਹਦੇ।
ਠੀਕ ਹੈ,
ਪਚਾਨਵੇਂ ਹਜ਼ਾਰ ਰੁਪਏ ਦੀ ਹਾਂ ਨਾ ਮੈਂ ਦੇਵਾਂਗੇ ਵੀਰੇ।
ਪਚਾਨਵੇਂ ਦੀ।
ਹਾਂਜੀ, ਨੰਬਰ ਆਪਣਾ ਬਾਹਠ ਅੱਠ ਸੌ ਇੱਕ ਜੀ, ਪੰਤਾਲੀ ਜ਼ੀਰੋ ਅਠੱਤੀ।
ਨੰਬਰ ਬੋਲ ਤੇਰਾ। ਠੀਕ ਆ।
ਹਾਂਜੀ,
ਲਓ ਵੀ ਇਹ ਸੀ ਬਾਈ ਲੱਬੇ ਕੋਲੇ ਜਿਹੜੀ ਹੈਗੀ ਤੋਕੜ ਗੱਬਣ ਝੋਟੀ ਹਨਾ
ਬਾਕੀ ਮੂੰਹ ਮਾਂ ਦੀ ਪੂਰੀ ਕੂਨੀ ਹੈ ਜੀ, ਜਿਵੇਂ ਕੁਛ ਮਰਜ਼ੀ ਕੋਈ ਉਹ ਕਰੀ ਚੱਲੇ ਇਹਦੇ ਨਾਲ, ਕੁਛ ਦੇਈ ਚੱਲੇ, ਇਹਨੂੰ ਕੋਈ ਦਿੱਕਤ ਨਹੀਂ।
ਹਨਾ। ਬਾਕੀ ਹੁਣ ਤਾਂ ਯਾਰ ਦੇਖੀ ਇੱਥੇ ਖੜੀ ਤਾਂ ਇੱਥੇ ਨੀਰਾ ਖਾਣ ਲੱਗ ਗਈ, ਉੱਥੇ ਖੜੀ ਸੀ ਤਾਂ ਉੱਥੇ ਨੀਰਾ ਖਾਣ ਲੱਗ ਗਈ।
ਹਾਂਜੀ, ਉੱਥੇ ਨਹੀਂ ਰੱਖਾਈ ਜਾਂਦੀ ਹੈ ਨਾ।
ਠੀਕ ਆ ਲੱਭਿਆ ਫਿਰ ਹੈ।
ਠੀਕ ਹੈ ਜੀ, ਧੰਨਵਾਦ ਜੀ।
ਲਓ ਵੀ ਇੱਥੇ ਆਇਓ, ਤਸੱਲੀ ਜਿਵੇਂ ਮਰਜ਼ੀ ਕਰ ਲਿਓ, ਤਸੱਲੀ ਕਰਕੇ ਜਿਹੜੀ ਹੈਗੀ ਹੈ ਨਾ ਤੁਸੀਂ ਇਹ ਆਪਦੀ ਹੈ।
ਹਾਂ, ਗੱਬਣ ਦੀ ਆਪਣੀ ਹੁਣ ਗਾਰੰਟੀ ਰਹੂਗੀ ਜੀ, ਗੱਬਣ ਦੀ ਆਪਣੀ ਗਾਰੰਟੀ ਰਹੂਗੀ।
ਹਾਂ, ਹੁਣ ਗੱਬਣ ਦੀ ਗਾਰੰਟੀ ਆ।
ਹਾਂਜੀ, ਠੀਕ ਹੈ ਜੀ।
ਠੀਕ ਆ ਵੀ।